ਹੈਲੋ, ਹਾਂਜੀ ਜੀ, ਗੁੱਡ ਮਾਰਨਿੰਗ। ਕਿੱਦਾਂ, ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਅਸੀਂ ਟੈਂਟ ਲਾਵਾਂਗੇ ਇੱਥੇ ਪਿੰਡ ਸੂਸਾ। ਮੈਟ ਸਾਡੇ ਪੈ ਗਏ ਆ। ਸੂਸਾ ਪਿੰਡ ਟੈਂਟ
ਓਏ ਰਾਜੂ, ਓ ਰੱਸੇ ਜਾਈ, ਰੱਸੇ।
ਟੈਂਟ ਲਾਵਾਂਗੇ ਅਸੀਂ ਅੱਜ ਇੱਥੇ ਸੂਸਾ। ਉਹ ਮੁੰਡਾ ਸਾਡਾ ਚੱਲ ਗਿਆ ਉੱਪਰ ਟੈਂਟ ਚਾਨਣੀਆਂ ਲੈ ਕੇ। ਚੈੱਕ ਕਰੋ। ਹਾਂਜੀ ਵੀਰੇ।
ਆ ਪੌੜੀ ਤੇ ਸ਼ੁਰੂ ਕਰ ਦੇ। ਪੌੜੀ ਛੱਡ ਦੇ ਆ।
ਨਹੀਂ, ਉੱਪਰੋਂ ਉੱਪਰੋਂ ਕਰਕੇ ਬੰਨ੍ਹਣਾ।
ਪੌੜੀ ਨਾਲ ਬੰਨ੍ਹ ਦੇ।
ਆ ਪੌੜੀ ਦੇ ਨਾਲ ਬੰਨ੍ਹ ਦੇ, ਇੱਥੇ ਬੰਨ੍ਹ ਦੇ।
ਇੱਥੋਂ ਬੰਨ੍ਹ ਦੇ। ਪੌੜੀ ਰਸਤਾ ਛੱਡ ਦੇ।
ਚੁਕੰਦਰ, ਚੁਕੰਦਰ ਹੈ ਭਾਈ ਕੋਈ?
ਸਲਾਦ ਵੀ ਪਾ ਲਿਆ ਜੀ। ਟੈਂਟ ਲਾਵਾਂਗੇ ਅਸੀਂ। ਟੈਂਟ ਲੱਗਣ ਲੱਗਾ ਪਿੰਡ ਸੂਸਾ, ਮੈਰਿਜ ਫੰਕਸ਼ਨ ਦਾ ਪ੍ਰੋਗਰਾਮ ਹੈ ਜੀ। ਹਾਂਜੀ, ਹਾਂਜੀ। ਤੇ ਚਾਨਣੀਆਂ ਆਪਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਦੇਖ ਲਓ। ਪਿੰਡ ਸੂਸਾ ਲਾਵਾਂਗੇ ਚਾਨਣੀਆਂ ਜੀ। ਸੂਸਾ ਪਿੰਡ ਮੈਰਿਜ ਫੰਕਸ਼ਨ ਹੈ ਜੀ। ਅੱਜ ਪਿੰਡ ਸੂਸਾ ਟੈਂਟ ਲਾ ਰਹੇ ਹਾਂ। ਸੂਸਾ ਦਾ ਤੁਹਾਨੂੰ ਲਾਈਵ, ਸੂਸਾ ਪਿੰਡ ਲੱਗ ਰਿਹਾ ਟੈਂਟ ਸਾਡਾ ਸੂਸਾ। ਜਿੰਨੀ ਜਗ੍ਹਾ ਸਾਰੀ ਕਵਰ ਕਰਕੇ ਦੱਸਾਂਗੇ, ਸਾਰੀ ਜਗ੍ਹਾ 'ਚ ਕਵਰ ਕਰਾਂਗੇ ਆਪਾਂ। ਉਹ ਸਾਹਮਣੇ ਉਹਨਾਂ ਦੇ ਘਰੇ ਟੈਂਟ ਲੱਗਾ ਹੋਇਆ। ਹੁਣ ਆਪਾਂ ਇੱਥੇ ਲਾਵਾਂਗੇ, ਸਾਡੇ ਕਾਊਂਟਰ ਆ ਗਏ ਆ, ਕਾਊਂਟਰ ਕੂੰਟਰ ਲਾਵਾਂਗੇ ਸਾਰੇ। ਤੁਹਾਨੂੰ ਵੀਡੀਓ 'ਚ ਸਾਰੇ ਬਲੌਗ 'ਚ ਦਿਖਾਵਾਂਗੇ ਤੁਹਾਨੂੰ। ਹਾਂਜੀ, ਸਵੇਰੇ ਸਵੇਰੇ ਗਲਾਸੀਆਂ ਦਾ ਕੰਮ ਨਿਬੇੜੀ ਜਾਂਦੇ ਆ ਜੀ। ਸਵੇਰੇ ਸਵੇਰੇ ਤਾਂ ਹੁੰਦਾ ਕੋਈ ਬਾਅਦ 'ਚ ਫਿਰ ਭਾਂਡੇ ਭੂੰਡੇ ਆਉਣੇ ਸ਼ੁਰੂ ਹੋ ਜਾਂਦੇ ਆ, ਇਸ ਕਰਕੇ ਗਲਾਸੀਆਂ ਗਲੂਸੀਆਂ ਦਾ ਕੰਮ ਸਵੇਰੇ ਸਵੇਰੇ ਨਿਬੇੜ ਲਈਦਾ ਜੀ ਲਾਈਵ 'ਚ। ਲਓ ਜੀ, ਲੱਗ ਗਿਆ ਟੈਂਟ। ਦੱਸਿਓ ਸਾਡਾ ਕਿੱਦਾਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਟੈਂਟ ਲੱਗ ਗਿਆ, ਟੈਂਟ ਮੈਟ ਪੈ ਗਿਆ। ਹੁਣ ਕਾਊਂਟਰ ਵਗੈਰਾ ਲਾਵਾਂਗੇ ਅਸੀਂ। ਪਰਦੇ ਰਹਿ ਗਏ ਲਾਉਣ ਵਾਲੇ, ਪਰਦੇ ਲਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਪਰਦੇ ਰਹਿ ਗਏ। ਘਰ ਦਾ ਵੀ ਇੱਕ ਵਾਰੀ ਵਿਊ ਦਿਖਾ ਦਈਏ। ਘਰ ਵਾਲਾ ਟੈਂਟ ਆਪਾਂ ਕੱਲ੍ਹ ਲਾਤਾ ਸੀਗਾ, ਮਹਾਰਾਜ ਦਾ ਬਾਹਰ ਬੱਦਲ ਕਰਕੇ ਫੇਰ ਅੱਜ ਲਾਉਣ ਲੱਗੇ ਆ। ਆਹ ਇੱਥੇ ਮਹਾਰਾਜ ਦਾ ਪ੍ਰਕਾਸ਼ ਰੱਖਣਾ ਦਿਨ ਨੂੰ ਜੀ। ਮੈਟ ਮੂਟ ਪਾਤੇ ਸਾਰੇ। ਆਹ ਮਹਿੰਦੀ ਵਾਲਾ ਜੀ।
ਆਹ ਸਾਡਾ ਕਿੱਕੀ ਵੀਰਾ, ਕਿੱਕੀ ਵੀਰਾ ਸਾਡੇ ਨਾਲ ਆ ਅੱਜ। ਕਹਿੰਦਾ ਅੱਜ ਵਲੌਗ ਕਰ ਰਹੇ ਆ। ਮੈਂ ਕਿਹਾ ਵਲੌਗਿੰਗ ਕਰਨੀ ਸ਼ੁਰੂ ਕਰੀਏ ਥੋੜ੍ਹੀ ਥੋੜ੍ਹੀ। ਟੈਂਟ ਸਾਡਾ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ। ਘਰ ਵਾਲਾ ਵਿਊ ਵੀ ਦਿਖਾਤਾ। ਤੇ ਆਹ ਆਪਾਂ ਗਲੀ ਬਣਾਈ ਸੀਗੀ, ਆਹ ਜਿਹੜਾ ਆਪਾਂ ਤੁਰੇ ਜਾਂਦੇ ਆ ਗਲੀ ਆ, ਤੇ ਘਰ ਵਾਲਾ ਟੈਂਟ ਤੁਹਾਨੂੰ ਉਹ ਦੇਖੋ, ਤੁਹਾਨੂੰ ਉਹ ਲੱਗ ਗਿਆ, ਬਸ ਕਾਊਂਟਰ ਕੂੰਟਰ ਲਾਉਣ ਲੱਗੇ, ਤੁਹਾਨੂੰ ਉਹ ਵੀ ਦਿਖਾਉਂਦੇ ਆ।
ਸਾਡੇ ਕਾਊਂਟਰ ਲੱਗਣਾ।
ਬਸ ਵੀਡੀਓ ਨੂੰ ਪਿਆਰ ਕਰਦੇ ਰਿਹਾ ਕਰੋ ਸਾਡੀਆਂ ਨੂੰ। ਵਲੌਗਿੰਗ ਸ਼ੁਰੂ ਕੀਤੀ ਆ, ਤੁਹਾਨੂੰ ਵਲੌਗਿੰਗ ਪ੍ਰੋਪਰ ਤਰੀਕੇ ਨਾਲ ਆਉਂਦੀ ਨਹੀਂ ਆ, ਬਸ ਸ਼ੁਰੂ ਕਰ ਦਿੱਤੀ ਆ। ਬਸ ਹੌਲੀ ਹੌਲੀ ਤੁਹਾਨੂੰ ਹਰੇਕ ਜਗ੍ਹਾ ਜਿਹਦੇ ਜਿਹੜੇ ਪਿੰਡ ਸਾਡਾ ਟੈਂਟ ਲੱਗਿਆ ਕਰਨਾ, ਤੁਹਾਨੂੰ ਉਸ ਉਸ ਪਿੰਡ ਆਪਾਂ ਟੈਂਟ ਦਿਖਾਇਆ ਕਰਨਾ ਆ।
ਤੁਸੀਂ ਸਾਡਾ ਹੌਸਲਾ ਵਧਾਉਣਾ।
ਹੌਸਲਾ ਵਧਾਉਣਾ ਬਸ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰਨਾ। ਦੇਖੋ ਕਾਊਂਟਰ ਲੱਗਣੇ ਸ਼ੁਰੂ ਹੋ ਗਏ, ਟੈਂਟ ਸਾਡਾ ਲੱਗ ਗਿਆ, ਪਰਦੇ ਲੱਗਣੇ ਆ, ਪਰਦੇ ਲਾਉਂਦੇ ਆ ਆਪਾਂ। ਲੋ ਜੀ, ਟੈਂਟ ਸਾਡਾ ਇੱਧਰਲਾ ਕੰਪਲੀਟ ਹੋ ਗਿਆ ਹੈ ਤੇ ਕਾਊਂਟਰ ਸਾਡੇ ਲੱਗ ਗਿਆ, ਡਿਸ਼ਾਂ ਸਾਡੀਆਂ ਆ ਗਈਆਂ, ਚੈੱਕ ਕਰ ਸਕਦੇ ਹੋ। ਸਟੈਪ ਬਾਈ ਸਟੈਪ ਕੰਮ ਹੋਣਾ ਜੀ। ਤੇ ਟੈਂਟ ਦੀ ਇੱਕ ਚਾਨਣੀ ਹੋਰ ਕਹਿੰਦੇ ਸੀਗੇ, ਆਪਾਂ ਇੱਕ ਹੋਰ ਚਾਨਣੀ ਲਾਤੀ। ਸਾਡੇ ਦੇਖ ਸਕਦੇ ਪੰਡਾਲ 'ਚ ਇੱਕ ਚਾਨਣੀ ਅਸੀਂ ਆਹ ਇੱਕ ਹੋਰ ਲਾਤੀ ਹੈ ਜੀ। ਤੇ ਬਾਕੀ ਸਟੈਪ ਬਾਈ ਸਟੈਪ ਕਰੋਕਰੀ ਵਗੈਰਾ ਟੇਬਲ ਟੂਬਲ ਲਾਵਾਂਗੇ, ਤੁਹਾਨੂੰ ਉਹ ਵੀ ਦੱਸਾਂਗੇ, ਟੇਬਲ ਟੂਬਲ ਕਰੋਕਰੀ ਦੇ। ਲਓ ਜੀ, ਘਰਦਿਆਂ ਨੇ ਚਾਹ ਭੇਜੀ।
ਹੋਰ ਗੱਲ।
ਲੱਡੂ, ਸ਼ੀਰਨੀ, ਚਾਹ। ਮੁੰਡਿਓ ਕਿੱਦਾਂ, ਚਾਹ ਵਧੀਆ?
ਸਤਿ ਸ੍ਰੀ ਅਕਾਲ ਜੀ। ਪਨੀਰ ਵਾਲੇ ਗੋਗਲੇ।
ਹੁਣ ਚਾਹ ਹੀ ਪੀ ਜਾਣੀ ਆ।
ਚਾਹ ਮਾਮਾ ਸਵੇਰ ਦੀ ਆਈ ਤੇ ਹੁਣ ਆ ਚਾਹ।
ਆਹ ਚਾਹ ਕਿਸੇ ਦੀ ਆ?
ਲੈ ਆ ਯਾਰ।
ਇਹ ਮੇਰੀ ਆ। ਹਾਂ, ਘੁੱਟ ਮਾਰੀ। ਆ ਜਾਓ, ਆ ਜਾਓ, ਚਾਹ ਪੀ ਲਓ ਮੁੰਡਿਓ ਸਾਰੇ ਹੀ। ਸਵੇਰ ਦੇ 8 ਵੱਜ ਗਏ, 2 ਘੰਟੇ ਬਾਅਦ ਚਾਹ ਆਈ ਹੈ ਜੀ।
ਕੌਣ ਕਹਿੰਦਾ?
ਤੇ ਪਰਦੇ ਲੱਗ ਗਿਆ, ਗੱਡੀ ਸਾਡੀ ਆ ਚੁੱਕੀ ਆ।
ਬਾਈ, ਵਾਲ ਕਿੱਥੇ ਕਟਾਏ?
ਪਲੇਟ ਵੀ ਰੈਡੀ ਹੋ ਗਈ ਆ, ਸਭ ਕੁਝ ਹੋ ਗਿਆ ਹੈ, ਬਸ ਤਿਆਰੀ ਆ ਜੀ, ਤਿਆਰੀ, ਬੜਾ ਤਿਆਰੀ ਆ। ਕਾਊਂਟਰ ਸਾਡੇ ਲੱਗ ਗਏ ਆ। ਅੱਜ ਜੀ ਆਪਾਂ ਸੂਸਾਂ ਆ ਜੀ ਕੰਮ ਤੇ, ਬਾਬਾ ਜਵਾਹਰ ਦਾਸ ਦੀ ਨਗਰੀ ਸੂਸਾਂ, ਮੈਰਿਜ ਫੰਕਸ਼ਨ ਦਾ ਪ੍ਰੋਗਰਾਮ ਹੈ ਜੀ ਤੇ ਉਹਦੀ ਤਿਆਰੀ 'ਚ ਲੱਗੇ ਹੋਏ ਆ ਬਸ। ਹੋਰ ਅੱਧੇ ਪੌਣੇ ਘੰਟੇ ਬਾਅਦ ਚਾਹ ਲਾ ਦੇਣੀ ਹੈ ਜੀ।
ਮੈਂ ਜਾਣਾ ਆ ਪੀਣ। ਬੜਾ ਘੁਮਾਈ ਚਲਾਇਆ ਨਹੀਂ।
ਲੋ ਜੀ, ਮਠਿਆਈ ਲੱਗਣੀ ਸ਼ੁਰੂ ਹੋ ਗਈ ਜੀ। ਤਿੰਨ ਆਈਟਮਾਂ ਮਠਿਆਈ ਦੀਆਂ, ਬਰਫੀ ਆ, ਮਠਿਆਈ ਵੀ ਸਾਡੀ ਆ ਗਈ ਆ, ਮਠਿਆਈ ਲੱਗਣੀ ਸ਼ੁਰੂ ਹੋ ਗਈ ਆ ਸਾਡੀ। ਇੱਕ ਆਹ ਤਾਂ ਸਾਰਾ ਵਿਊ ਚੈੱਕ ਕਰ ਲਓ ਸਾਡੇ ਟੈਂਟ ਦਾ।
ਭਾਈ।
ਹਾਂਜੀ ਵੀਰੇ।
ਰਾਤੀ ਦੀ ਲਾਈਟ ਨਹੀਂ ਨਾ ਆਈ ਸਾਡੀ।
ਮੈਂ ਆਉਂਦਾ ਸੀਗਾ ਭਰਾ। ਸਾਡਾ ਫਾਈਨਲ ਆ ਜੀ, ਤਿਆਰ ਹੈ ਜੀ। ਡਿਸ਼ਾਂ ਸਾਡੀਆਂ ਰੈਡੀ ਆ ਜੀ। ਖਟਿਆਈ ਸਾਡੀ ਲੱਗ ਚੁੱਕੀ ਹੈ ਜੀ। ਤੁਹਾਨੂੰ ਖਟਿਆਈ ਲਗਾ ਦਿੱਤੀ, ਆਹ ਦੇਖ ਲਓ, ਖਟਿਆਈ ਵੀ ਲੱਗ ਗਈ ਹੈ ਜੀ। ਅੰਦਰ ਕੌਫੀ ਵਾਲਾ ਵੀ ਰੈਡੀ ਹੈ ਜੀ, ਕੌਫੀ ਵੀ ਰੈਡੀ ਹੋ ਰਹੀ ਆ। ਲਓ ਜੀ, ਲਾਤੀ ਚਾਹ।
ਲੋ ਜੀ, ਲੱਗੀ ਚਾਹ।
ਦੋ ਪੱਲੇ ਪਰ ਭੈਣ ਪੜ ਜਾਓ ਨਾ।
ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਮਿਲਦੇ ਆ ਨੈਕਸਟ ਬਲੌਗ 'ਚ।